ਮੈਂ ਗੁਰੂ ਦੀ ਰਜ਼ਾ ਵਿੱਚ ਜਿਊਣ ਵਾਲਾ ਸਿੱਖ ਹਾਂ। ਗੁਰੂ ਦੀ ਰਜ਼ਾ ਦੇ ਅੰਦਰ ਸਵਰਨ ਤੇ ਮਿੱਟੀ ਇੱਕ ਸਮਾਨ ਹੈ, ਸਮ ਅਵਸਥਾ ਦਿੱਤੀ। ਤੱਤੀ ਤਵੀ ਤੇ ਬੈਠ ਕੇ ਸ਼ਿਕਵੇ ਨਹੀਂ, ਉੱਥੇ ਬੈਠ ਕੇ ਵੀ ਮੇਰਾ ਸਾਹਿਬ ਪੂਰਨੇ ਪਾ ਰਿਹਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾ, ਇਹ ਨਹੀਂ ਹੈ ਵੀ ਸੁੱਖ ਮਿਲ ਜਾਣਗੇ, ਇਹ ਸਮ ਅਵਸਥਾ ਹੈ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਇਹ ਸਮ ਅਵਸਥਾ ਸਾਧ ਸੰਗਤ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਫਿਰ ਭੱਜਣਾ ਕਿਉਂ? ਕਹਿੰਦੇ ਵੀ ਮੈਨੂੰ ਜ਼ਰੂਰਤ ਨਹੀਂ ਹੈ, ਮੇਰੇ ਗੁਰੂ ਨੇ ਮੈਨੂੰ ਸਮ ਅਵਸਥਾ ਦਿੱਤੀ ਹੈ। ਲੋਕਾਂ ਦੀ ਭੀੜ, ਨਗਰ ਸਾਰਾ ਇਕੱਠਾ ਹੋਇਆ, ਡਰਾਮਾ ਬਣਿਆ। ਸਿਦਕ ਵਾਲੇ ਸਿੱਖ ਨੇ ਅੱਖਾਂ ਨਹੀਂ ਚੁੱਕ ਕੇ ਵੇਖੀਆਂ। ਇਹ ਬਚਨ ਰੋਜ਼ ਤੁਸੀਂ ਗੁਰੂ ਨਾਲ ਕੌਲ ਕਰਦੇ ਹੋ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਜਬ ਤੇ ਸ਼ਬਦ ਵਰਤਿਆ, ਮਤਲਬ ਪਿਛਲੀ ਗੱਲ ਛੱਡ ਦਿਓ, ਜਦੋਂ ਤੋਂ ਇੱਥੇ ਸੀਸ ਰੱਖਿਆ। ਜਬ ਤੇ ਦਾ ਹੀ ਇਤਨਾ ਨਾ ਜੀ, ਇਹਦਾ ਅਰਥ ਇਹੀ ਹੈ, ਜਬ ਤੇ ਜਦੋਂ ਤੋਂ ਪਾਏ ਗਏ ਤੇਰੇ ਚਰਨ ਪਕੜੇ ਆ, ਤਬ ਤੇ ਉਸ ਦਿਨ ਤੋਂ ਮੈਂ ਨਹੀਂ ਕਿਸੇ ਨੂੰ ਝਾਕਣਾ ਤੱਕ, ਇਹਨੂੰ ਕਹਿੰਦੇ ਨੇ ਵੀ ਆਸ ਨਹੀਂ ਰੱਖਣੀ ਕਿਸੇ ਦੀ, ਮੈਂ ਨਹੀਂ ਝਾਕ ਰੱਖਦਾ। ਬੜੇ ਹੋਣਗੇ ਜਗਤ ਦੇ ਉੱਤੇ ਵੱਡੀਆਂ ਵੱਡੀਆਂ ਤਾਕਤਾਂ, ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹਿ ਮਤ ਏਕ ਨ ਮਾਨਿਓ। ਸ੍ਰੀ ਅਸਪਾਨ ਦੀ ਕਿਰਪਾ ਭਾਲਣ ਵਾਲਾ ਕਿਉਂ ਝਾਕੇਗਾ ਕਿਤੇ ਵੀ? ਤੇ ਫਿਰ ਜੋਗੀ ਦਾ ਅਡੰਬਰ ਟੁੱਟ ਗਿਆ, ਪਿੰਡ ਇਕੱਠਾ ਹੋਇਆ, ਸੱਚ ਦੇ ਸਾਹਮਣੇ, ਸਿਦਕ ਦੇ ਸਾਹਮਣੇ ਪਾਪ ਦਾ ਭਾਂਡਾ ਭੱਜਿਆ ਤੇ ਤਰਲਾ ਲੈ ਕੇ ਜੋਗੀ ਕਹਿੰਦਾ ਵੀ ਗੁਰੂ ਦੇ ਸਿੱਖਾ ਭਾਈ ਤਿਲਕੂ, ਮੇਰੇ ਪੱਲੇ ਕੱਖ ਨਹੀਂ, ਮੈਂ ਕਿਸੇ ਨੂੰ ਸਵਰਗ ਦੇਣ ਜੋਗਾ ਨਹੀਂ। ਉਹ ਸਿਦਕ ਵਾਲਿਆ, ਭਰੋਸੇ ਵਾਲਿਆ, ਉਹ ਵਾਹਿਗੁਰੂ ਦੇ ਰੰਗ 'ਚ ਰੰਗੇ ਹੋਏ ਗੁਰਸਿੱਖਾ, ਉਹ ਬਾਣੀ ਦੀ ਪਾਹ ਵਿੱਚ ਮੱਤੇ ਹੋਏ ਗੁਰਸਿੱਖਾ, ਦਰਵਾਜ਼ਾ ਖੋਲ, ਮੈਂ ਤੇਰੇ ਦਰਸ਼ਨ ਕਰਾਂ, ਮੇਰੀ ਜ਼ਿੰਦਗੀ ਸਵਰ ਜਾਏ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ। ਭਾਈ ਤਿਲਕੂ ਜੀ ਪ੍ਰੇਮ ਵਿੱਚ ਕਹਿੰਦੇ ਆ ਵੀ ਜੋਗੀ ਮੇਰੇ ਦਰਸ਼ਨ ਨਾ ਕਰ, ਜੇ ਦਰਸ਼ਨ ਕਰਨੇ ਤੇ ਚੱਲ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ। ਕਹਿੰਦਾ ਚੱਲ ਮੈਨੂੰ ਲੈ ਕੇ। ਭਾਈ ਤਿਲਕੂ ਜੀ ਨੇ ਨਾਲ ਲਿਆ। ਗੜ੍ਹ ਸ਼ੰਕਰ ਦੀ ਧਰਤੀ ਤੋਂ ਸ਼ੰਭੂ ਜੋਗੀ ਤੁਰਿਆ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਫਿਰ ਬੜੇ ਕੌਤਕ ਵਰਤੇ ਸਾਧ ਸੰਗਤ।
ਇਹ ਜੜ੍ਹਾਂ ਕੀ ਨੇ? ਭਰੋਸਾ, ਸਿਦਕ, ਬਾਣੀ ਦਾ ਪ੍ਰਤਾਪ, ਮਨੇ ਭਇਆ ਪ੍ਰਗਾਸਾ, ਭੈ ਖਤਮ, ਲੋਭ ਖਤਮ। ਇੰਨੀ ਦ੍ਰਿੜਤਾ ਹੁੰਦੀ, ਇੰਨੀ ਪਰਪੱਕਤਾ ਹੁੰਦੀ। ਗੁਰੂ ਅਰਜਨ ਸਾਹਿਬ ਜੀ ਇਦਾਂ ਘੜਦੇ ਸਿੱਖਾਂ ਨੂੰ। ਹੁਣ ਸਾਰਾ ਇਤਿਹਾਸ ਭਰਿਆ ਪਿਆ ਨਾ ਜੀ, ਭਾਈ ਮੰਝ ਜੀ ਵਰਗੇ ਸਿੱਖ, ਭਾਈ ਬਹਿਲੋ ਜੀ ਵਰਗੇ ਸਿੱਖ, ਭਾਈ ਲੰਗਾਹ ਵਰਗੇ ਸਿੱਖ, ਸਭ ਕਬਰ ਪੂਜਕ। ਤੇ ਜਦੋਂ ਗੁਰੂ ਅਰਜਨ ਸਾਹਿਬ ਜੀ ਬਾਣੀ ਦਾ ਰੰਗ ਚਾੜ੍ਹਦੇ ਆ ਤੇ ਉਹ ਸਾਰੀ ਮਨਮਤ, ਸਾਰੀ ਅਗਿਆਨਤਾ, ਸਾਰੇ ਕਰਮਕਾਂਡ ਛੱਡਦੇ ਆ। ਲੋਕ ਲਾਜ, ਸੰਸਾਰ ਦੀ ਫਿਤਰਤ ਕੀ ਹੈ, ਸਭ ਕੁਝ ਤਿਆਗ ਕੇ ਗੁਰੂ ਦੇ ਚਰਨਾਂ ਦੇ ਭੰਵਰੇ ਬਣ ਜਾਂਦੇ ਆ ਭਾਈ ਲੰਗਾਹ ਜੀ, ਭਾਈ ਬਹਿਲੋ ਜੀ, ਭਾਈ ਮੰਝ ਜੀ। ਖੇਡ ਕਾਹਦੀ ਹੈ? ਸਿਦਕ ਦੀ। ਖੇਡ ਕਾਹਦੀ ਹੈ? ਬਾਣੀ ਦੇ ਚਾਨਣ ਦੀ, ਭਰਮ ਦੇ ਨਾਸ਼ ਦੀ। ਤਾਂ ਗੁਰੂ ਅਰਜਨ ਸਾਹਿਬ ਜੀ ਨੂੰ ਚੇਤੇ ਕਰਨ ਦਾ ਮਤਲਬ ਕੀ ਹੈ? ਸਾਡੇ ਅੰਦਰੋਂ ਭਰਮ ਦਾ ਨਾਸ਼ ਹੋ ਜਾਏ, ਸਾਡੇ ਅੰਦਰ ਬਾਣੀ ਦਾ ਚਾਨਣ ਹੋ ਜਾਏ। ਸਾਧ ਸੰਗਤ, ਬੜੇ ਭਾਗਾਂ ਵਾਲੇ ਹੋ ਤੁਸੀਂ। ਲਗਾਤਾਰ, ਅਰਥ ਇਹ ਨਹੀਂ ਹੈ ਵੀ ਤੁਹਾਨੂੰ ਇਤਿਹਾਸ ਨਹੀਂ ਆਉਂਦਾ, ਇਤਿਹਾਸ ਸੁਣ ਲਿਆ, ਚੇਤੇ ਵੀ ਹੋ ਗਿਆ, ਬਸ ਤੈਨੂੰ ਹੋਰ ਯਾਦ ਕਰੀਏ, ਹੋਰ ਯਾਦ ਕਰੀਏ, ਤੇਰੀ ਯਾਦ ਹਿਰਦੇ 'ਚ ਵਸ ਜਾਏ, ਸਾਰੇ ਭਰਮਾਂ ਦਾ ਨਾਸ ਹੋ ਜਾਏ। ਮਹਾਰਾਜ ਦਇਆ ਕਰਨ, ਤੁਹਾਨੂੰ ਸਿਦਕ ਬਖਸ਼ਣ, ਭਰੋਸਾ ਬਖਸ਼ਣ, ਨਾਮ ਬਾਣੀ ਦਾ ਅਭਿਆਸ ਬਖਸ਼ਣ। ਮਹਾਰਾਜ, ਸੁਖਮਨੀ ਜ਼ਿੰਦਗੀ ਦਾ ਹਿੱਸਾ ਬਣ ਜਾਏ, ਸੁਖਮਨੀ ਸੁੱਖਾਂ ਦਾ ਸੌਦਾ ਨਾ ਬਣੇ, ਸੁਖਮਨੀ ਜ਼ਿੰਦਗੀ ਦਾ ਰੋਮ ਰੋਮ ਵਿੱਚ ਜ਼ਿੰਦਗੀ 'ਚ ਰਚ ਜਾਏ ਨਾ ਸਾਧ ਸੰਗਤ, ਫਿਰ ਸਮ ਅਵਸਥਾ ਦੇਣ ਮਹਾਰਾਜ।